ਬਹੁਤ ਬਹੁਤ ਸਵਾਗਤ ਹੈ। ਅਮਰੀਕਾ ਦੇ ਵਿੱਚ ਮਨਾਏ ਜਾਂਦੇ ਮੈਮੋਰੀਅਲ ਡੇ ਮੌਕੇ ਓਹਾਇਓ ਦੇ ਸਪ੍ਰਿੰਗਫੀਲਡ ਸ਼ਹਿਰ ਵਿਖੇ ਹਰ ਸਾਲ ਦੀ ਤਰ੍ਹਾਂ ਮੈਮੋਰੀਅਲ ਡੇ ਪਰੇਡ ਦਾ ਆਯੋਜਨ ਕੀਤਾ ਗਿਆ। ਇਸ ਪਰੇਡ ਦੇ ਵਿੱਚ ਵੱਖ-ਵੱਖ ਭਾਈਚਾਰਿਆਂ ਦੇ ਨਾਲ ਸਿੱਖ ਭਾਈਚਾਰੇ ਨੇ ਵੀ ਹਿੱਸਾ ਲਿਆ। ਇਸ ਮੌਕੇ ਦੇ ਉੱਤੇ ਜਿੱਥੇ ਸਿੱਖ ਭਾਈਚਾਰੇ ਨੇ ਪਰੇਡ ਦੌਰਾਨ ਖਾਣ ਪੀਣ ਦੀਆਂ ਵਸਤਾਂ ਦੀ ਸੇਵਾ ਕੀਤੀ, ਉੱਥੇ ਹੀ ਸਿੱਖ ਧਰਮ ਦੀ ਜਾਣਕਾਰੀ ਦਿੰਦੇ ਹੋਏ ਪੈਂਫਲੇਟ ਵੀ ਵੰਡੇ ਗਏ ਨੇ। ਦੱਸਣਯੋਗ ਹੈ ਕਿ ਮੈਮੋਰੀਅਲ ਡੇ ਉਹਨਾਂ ਫੌਜੀਆਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ ਜਿਨ੍ਹਾਂ ਨੇ ਦੇਸ਼ ਦੀ ਏਕਤਾ, ਅਖੰਡਤਾ ਅਤੇ ਆਜ਼ਾਦੀ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ।
ਇਹ ਤਸਵੀਰਾਂ ਨੇ ਓਹਾਇਓ ਸੂਬੇ ਦੇ ਸਪਰਿੰਗਫੀਲਡ ਸ਼ਹਿਰ ਵਿਖੇ ਆਯੋਜਿਤ ਕੀਤੀ ਗਈ ਮੈਮੋਰੀਅਲ ਡੇ ਪਰੇਡ ਦੀਆਂ। ਇਹ ਪਰੇਡ ਇਸ ਸ਼ਹਿਰ ਵਿੱਚ ਹਰ ਸਾਲ ਕੱਢੀ ਜਾਂਦੀ ਹੈ ਅਤੇ ਪਿਛਲੇ ਕਈ ਸਾਲਾਂ ਤੋਂ ਇਸ ਵਿੱਚ ਸਿੱਖ ਭਾਈਚਾਰਾ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਦੱਸਣਯੋਗ ਹੈ ਕਿ ਮੈਮੋਰੀਅਲ ਡੇ ਉਹਨਾਂ ਫੌਜੀਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ। ਇਸ ਪਰੇਡ ਵਿੱਚ ਸ਼ਹਿਰ ਦਾ ਤਕਰੀਬਨ ਹਰ ਮਹਿਕਮਾ ਹਿੱਸਾ ਲੈਂਦਾ ਹੈ ਅਤੇ ਵੱਖ-ਵੱਖ ਤਰ੍ਹਾਂ ਦੇ ਫਲੋਟ ਸਜਾਏ ਜਾਂਦੇ ਨੇ, ਜਿਨ੍ਹਾਂ ਤੇ ਅਮਰੀਕਾ ਦਾ ਰਾਸ਼ਟਰੀ ਝੰਡਾ ਲਗਾਇਆ ਜਾਂਦਾ ਹੈ। ਸਕੂਲੀ ਬੱਚੇ ਵੀ ਸਜ ਧਜ ਕੇ ਸੋਹਣੀਆਂ ਪੁਸ਼ਾਕਾਂ ਵਿੱਚ ਇਸ ਪਰੇਡ ਦਾ ਹਿੱਸਾ ਬਣਦੇ ਨੇ ਅਤੇ ਕਈ ਸਕੂਲਾਂ ਵੱਲੋਂ ਤਾਂ ਵਿਦਿਆਰਥੀ ਸ਼ਾਨਦਾਰ ਬੈਂਡ ਦਾ ਪ੍ਰਦਰਸ਼ਨ ਵੀ ਕਰਦੇ ਨੇ। ਸਿੱਖ ਭਾਈਚਾਰੇ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਫਲੋਟ ਸਜਾਏ ਜਾਂਦੇ ਨੇ ਅਤੇ ਪਰੇਡ ਵੇਖਣ ਪੁੱਜੇ ਹੋਰਨਾਂ ਭਾਈਚਾਰੇ ਦੇ ਲੋਕਾਂ ਨੂੰ ਸਿੱਖ ਧਰਮ ਦੀ ਜਾਣਕਾਰੀ ਦਿੰਦੇ ਫਲਾਇਰ ਵੀ ਵੰਡੇ ਜਾਂਦੇ ਨੇ।
ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਕੋਪਰ ਲਹਿ ਜਾਂਦੇ, ਤਦਬੀਰ ਬਦਲਦੀ ਕੌਮਾਂ ਦੀ। ਅੱਜ ਅਸੀਂ ਸਪ੍ਰਿੰਗਫੀਲਡ ਓਹਾਇਓ ਦੇ ਵਿੱਚ ਮੈਮੋਰੀਅਲ ਡੇ ਪਰੇਡ ਦੇ ਵਿੱਚ ਸ਼ਾਮਲ ਹੋਏ ਹਾਂ। ਇਹ ਸਾਡਾ ਸਤਾਈਵਾਂ ਸਾਲ ਹੈਗਾ ਆ ਤੇ ਸਾਰੀ ਕਮਿਊਨਿਟੀ ਇੱਥੇ ਹੁੰਮ ਹੁਮਾ ਕੇ ਆਉਂਦੀ ਹੈ ਦੂਰੋਂ ਨੇੜਿਓਂ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਅੱਜ ਦੇ ਦਿਨ ਮੈਮੋਰੀਅਲ ਡੇ ਪਰੇਡ ਦੇ ਵਿੱਚ, ਤੇ ਜਿਨ੍ਹਾਂ ਨੇ ਦੇਸ਼ ਕੌਮ ਲਈ ਜਾਨਾਂ ਵਾਰੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਦੇਸ਼ ਨੂੰ ਸੋਹਣਾ ਤੇ ਸੁਹਾਵਣਾ ਸਾਡੇ ਰਹਿਣ ਲਈ ਬਣਾਇਆ। ਇਸ ਇਸ ਵਿੱਚ ਸਿੱਖ ਸਿੱਖਾਂ ਨੇ ਵੀ ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੇ ਵਿੱਚ ਹਿੱਸਾ ਲਿਆ, ਉਹਨਾਂ ਦਾ ਵੀ ਉਹਨਾਂ ਨੂੰ ਵੀ ਅਸੀਂ ਅੱਜ ਯਾਦ ਕਰਦੇ ਹਾਂ। ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਅੱਜ ਜਿਹੜੀ ਮੈਮੋਰੀਅਲ ਡੇ ਪਰੇਡ ਇੱਥੇ ਚੱਲਦੀ ਆ, ਜਿਹਦੇ ਵਿੱਚ ਲੋਕਲ ਜਿਹੜੀ ਸਿੱਖ ਕਮਿਊਨਿਟੀ ਆ, ਬਹੁਤ ਧੂਮਧਾਮ ਦੇ ਨਾਲ ਇਸ ਆਪਦਾ ਹਿੱਸਾ ਪਾ ਰਹੀ ਆ, ਤੇ ਦਾਸ ਨੂੰ ਮੌਕਾ ਮਿਲਿਆ ਇੱਥੇ ਆ ਕੇ ਆਪਦੀ ਵੀ ਹਾਜ਼ਰੀ ਭਰਨ ਦੀ। ਤੇ ਦਾਸ ਦੇਖ ਰਹੇ ਆ ਵੀ ਜਿਹੜੇ ਆਪਣੇ ਸਿੰਘ ਆ, ਪਰਿਵਾਰਾਂ ਸਮੇਤ ਇੱਥੇ ਪਹੁੰਚੇ ਆ, ਗੱਡੀਆਂ ਵੀ ਤਿਆਰ ਕੀਤੀਆਂ ਹੋਈਆਂ, ਫਲੋਟਸ, ਤੇ ਜਿਹੜਾ ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਲੋਕਲ ਕਮਿਊਨਿਟੀ ਆਪਣੇ ਸਿੱਖ ਭਾਈਚਾਰੇ ਨੇ, ਬਹੁਤ ਵਧੀਆ ਉਪਰਾਲਾ, ਕਿਉਂਕਿ ਜਿੱਥੇ ਜਿੱਥੇ ਵੀ ਆਪਾਂ ਰਹਿੰਦੇ ਦੁਨੀਆ ਦੇ ਵਿੱਚ, ਆਪਾਂ ਨੂੰ ਬਹੁਤ ਜ਼ਰੂਰੀ ਆ ਵੀ ਆਪਾਂ ਲੋਕਲ ਕਸਟਮ ਦੇ ਹਿਸਾਬ ਨਾਲ ਲੋਕਲ ਜਿਹੜੇ ਰੀਤੀ ਰਿਵਾਇਤ ਉਹਦੇ ਵਿੱਚ ਆਪਾਂ ਵੀ ਸ਼ਾਮਲ ਹੋਈਏ। ਉਹਦੇ ਨਾਲ ਆਪਣੀ ਇੱਥੇ ਇੰਟੀਗ੍ਰੇਸ਼ਨ ਵੱਧਦੀ ਹੈ, ਨਾਲ ਆਪਣੀ ਪਛਾਣ ਵੀ ਵੱਧਦੀ ਹੈ। ਸੋ ਇਹਦੇ ਨਾਲ ਜਿਹੜੇ ਬਾਕੀ ਕਮਿਊਨਿਟੀ ਉਹ ਵੀ ਦੇਖਦੇ ਆ ਸਿੱਖ ਕੌਣ ਆ, ਕੀ ਕੀ ਇਹਨਾਂ ਦਾ ਕੈਰੈਕਟਰ ਆ, ਸਾਰਾ ਕੁਛ, ਤੇ ਆਪਣੇ ਨਾਲ ਉਹ ਵੀ ਫਿਰ ਰਲਦੇ ਆ। ਸੋ ਇਹ ਬਹੁਤ ਵਧੀਆ ਵਧੀਆ ਉਪਰਾਲਾ ਆ। ਦਾਸ ਨੂੰ ਬਹੁਤ ਖੁਸ਼ੀ ਹੋਈ ਆ ਵੀ ਵੀ ਆਪ ਮੈਨੂੰ ਵੀ ਇੱਥੇ ਹਾਜ਼ਰੀ ਪਾਉਣ ਦਾ ਮੌਕਾ ਮਿਲਿਆ, ਤੇ ਆਉਣ ਵਾਲੇ ਸਮੇਂ ਵਿੱਚ ਇਹੀ ਅਰਦਾਸ ਕਰਦੇ ਵੀ ਸਾਰਿਆਂ ਨੂੰ ਇੱਥੇ ਚੜ੍ਹਦੀ ਕਲਾ ਬਖਸ਼ਣ, ਇੱਦਾਂ ਹੀ ਇਹ ਦਿਨ ਤਿਉਹਾਰ ਮਨਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖੁਸ਼ੀ ਵਾਲੀ ਗੱਲ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਸਿੱਖ ਕਮਿਊਨਿਟੀ ਵੱਲੋਂ ਵੀ, ਭਾਵੇਂ ਉਹ ਡੇਟਨ ਹੈ, ਸਪ੍ਰਿੰਗਫੀਲਡ ਹੈ, ਹੁਣ ਇਹਨਾਂ ਪਰੇਡਸ ਵਿੱਚ ਜਿੱਥੇ ਅਮਰੀਕਨ ਕਮਿਊਨਿਟੀ ਦੇ ਵਿੱਚ ਸ਼ਮੂਲੀਅਤ ਕੀਤੀ ਜਾਂਦੀ ਹੈ, ਉੱਥੇ ਸ਼ਾਮਲ ਹੁੰਦੇ ਹਨ। ਤੇ ਇੱਕ ਇੱਕ ਜ਼ਰੀਆ ਵੀ ਹੈ, ਇੱਕ ਆਪਸ਼ਨ, ਇੱਕ ਮੌਕਾ ਹੈ ਕਿ ਅਸੀਂ ਸਾਰਿਆਂ ਨੂੰ ਦੱਸ ਸਕੀਏ ਕਿ ਅਸੀਂ ਸਿੱਖ ਕਮਿਊਨਿਟੀ ਤੇ ਹਾਂ ਤੇ ਅਸੀਂ ਅਮਰੀਕਨ ਕਮਿਊਨਿਟੀ ਦਾ ਹਿੱਸਾ ਵਾਂ। ਬਹੁਤ ਮੁਸ਼ਕਲਾਂ ਵੀ ਆਈਆਂ ਦਸਤਾਰ ਕਰਕੇ ਵੀ, ਪਰ ਹੁਣ ਕਾਫੀ ਅਮਰੀਕਨਸ ਨੂੰ ਪਤਾ ਲੱਗ ਰਿਹਾ ਹੈ। ਅੱਜ ਇੱਥੇ ਤਕਰੀਬਨ ਵੀਹ ਪੰਜੀ ਹਜ਼ਾਰ, I think ਤੀਹ ਹਜ਼ਾਰ ਤੋਂ ਵੱਧ ਲੋਕ ਹੋਣਗੇ ਜਿਨ੍ਹਾਂ ਨੇ ਅੱਜ ਦੇਖਿਆ ਹੈ। ਉਹਨਾਂ ਨੂੰ ਬੱਚਿਆਂ ਨੇ ਬਰੋਸ਼ਰ ਵੀ ਵੰਡੇ ਅਤੇ ਸਿੱਖਾਂ ਬਾਰੇ ਜਾਣਕਾਰੀ ਦਿੱਤੀ। ਅਸੀਂ ਸਾਰੀ ਦੁਨੀਆ 'ਚ ਵਸੇ ਹੋਏ ਹਾਂ। ਅਸੀਂ ਜ਼ਰੂਰ ਅਸੀਂ ਨਗਰ ਕੀਰਤਨ ਵੀ ਹੁਣ ਸਾਰੇ ਸ਼- ਅਮਰੀਕਾ 'ਚ ਨਿਕਲਦੇ ਹਨ ਵੱਖ ਵੱਖ ਮੌਕਿਆਂ ਤੇ, ਪਰ ਇਹਨਾਂ ਇਵੈਂਟਸ ਵੀ ਭਾਗ ਲੈਣਾ ਬਹੁਤ ਜ਼ਰੂਰੀ ਹੈ ਤਾਂ ਜੋ ਅਸੀਂ ਸਿੱਖਾਂ ਬਾਰੇ, ਸਿੱਖ ਕੌਮ ਬਾਰੇ, ਸਿੱਖ ਕਮਿਊਨਿਟੀ ਬਾਰੇ ਜਾਣਕਾਰੀ ਦੇ ਸਕੀਏ।
ਇਸ ਪਰੇਡ ਨੂੰ ਵੇਖਣ ਵਾਸਤੇ ਵੱਡੀ ਗਿਣਤੀ ਵਿੱਚ ਲੋਕ ਸੜਕਾਂ ਕੰਢੇ ਇਕੱਠੇ ਹੁੰਦੇ ਨੇ ਅਤੇ ਸਿੱਖ ਭਾਈਚਾਰੇ ਵੱਲੋਂ ਵੀ ਇਸ ਪਰੇਡ ਦੌਰਾਨ ਖਾਣ ਪੀਣ ਦੀਆਂ ਵਸਤਾਂ ਅਤੇ ਜਲ ਦੀ ਸੇਵਾ ਲਗਾਤਾਰ ਕੀਤੀ ਜਾਂਦੀ ਹੈ। ਕੁਮਾਰ ਸੰਜੀਵ, PTC News, Springfield, Ohio.
ਖਬਰਾਂ।